ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਗੱਲ ਆਪਣੀ ਸਭ ਲਈ ਆ, ਸਭ ਆਪਾਂ ਅਸੀਂ ਵੀ ਵਿੱਚੇ ਹੀ ਆ। ਗੱਲ ਕਰਦੇ ਆ ਆਪਾਂ ਆਪਣੇ ਬੱਚਿਆਂ ਲਈ, ਜਿਹੜੇ ਗਏ ਹੋਏ ਆ ਤੇ ਜਿਹੜੇ ਜਾਣ ਨੂੰ ਫਿਰਦੇ ਆ। ਦੇਖੋ ਜੀ, ਪਰਦੇਸਾਂ 'ਚ ਜਾਣਾ, ਕਮਾਈਆਂ ਕਰਨੀਆਂ ਕੋਈ ਮਾੜੀ ਗੱਲ ਨਹੀਂ। ਮਹਾਰਾਜ ਸਭ ਨੂੰ ਰਿਜ਼ਕ ਦੇ ਟਿਕਾਣੇ ਲਾਵੇ, ਰਿਜ਼ਕ ਦੀ ਬਾਂਹ ਫੜਾਵੇ, ਬੱਚੇ ਕਮਾਉਣ, ਆਪਣੀਆਂ ਇੱਛਾ ਕਰਨ, ਬੁੱਲੇ ਵੱਢਣ, ਕਮਾਈਆਂ ਕਰਨ, ਅੱਗੇ ਵਧਣ। ਗੱਲ ਆ ਜਾਂਦੀ ਹੈ ਇੱਥੇ। ਪਹਿਲੀ ਗੱਲ ਤਾਂ ਜੇ ਸਾਡੇ ਉਰੇ ਨੌਕਰੀਆਂ ਹੋਣ, ਸਾਡੇ ਬੱਚਿਆਂ ਨੇ ਬਾਹਰ ਕੀ ਕਰਨ ਜਾਣਾ ਹੈ? ਜਿਹਦਾ ਇੱਕ ਇੱਕ ਆ, ਅਸੀਂ ਉਹਨਾਂ ਨੂੰ ਵੀ ਤੋਰੀ ਜਾਂਦੇ ਆ, ਜਿਹਦੇ ਚਾਰ ਚਾਰ ਆ ਉਹ ਵੀ ਜਾਈ ਜਾਂਦੇ ਆ। ਠੀਕ ਹੈ ਜੀ, ਇੱਕ ਚਲੇ ਗਿਆ, ਦੂਆ ਕਹਿੰਦਾ ਮੇਰੇ ਜਵਾਕਾਂ ਨੂੰ ਕੱਛੇ ਨਹੀਂ ਜੁੜਨੇ, ਮੈਂ ਵੀ ਜਾਣਾ ਹੈ। ਮਾਂ ਬਾਪ ਕਹਿੰਦੇ ਆ ਚੱਲ ਪੁੱਤ ਤੂੰ ਵੀ ਜਾ, ਤੂੰ ਨਾ ਕਿਤੇ ਕੱਛਿਆਂ ਤੋਂ ਬਗੈਰ ਰਹਿ ਜੀਂ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਜਾਓ ਜ਼ਰੂਰ, ਜਾਣਾ ਮਾੜਾ ਨਹੀਂ ਹੈਗਾ, ਪਰ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਕਮਾਈ ਕਰਕੇ, ਦੇਖੋ ਕਮਾਈ ਨਾਲ ਕਦੇ ਕਿਸੇ ਦੀ ਰੂਹ ਨਹੀਂ ਰੱਜੀ। ਬੰਦਾ ਕਦੇ ਕਮਾਉਂਦਾ ਕਮਾਉਂਦਾ ਰੱਜਦਾ ਨਹੀਂ, ਹੋਰ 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 ਵਾਲਿਆਂ 'ਚ ਆਪਾਂ ਚੱਕਰਾਂ 'ਚ ਫਸੇ ਰਹਿੰਦੇ ਹਾਂ। ਪਰਮਾਤਮਾ ਨੇ ਸਭ ਨੂੰ ਕੰਮ ਲਾਇਆ ਹੋਇਆ। ਗੱਲ ਆ ਜਾਂਦੀ ਹੈ ਬਜ਼ੁਰਗਾਂ 'ਤੇ। ਜਦੋਂ ਬੱਚੇ ਬਾਹਰ ਹੁੰਦੇ ਨੇ, ਥੋੜ੍ਹਾ ਜਿਹਾ ਮਾਪਿਆਂ ਦਾ ਔਖਾ ਹੋ ਜਾਂਦਾ। ਜਿਹਦੇ ਤਾਂ ਹੁੰਦਾ ਦੇਖੋ ਜੀ ਭਰਿਆ ਪਰਿਵਾਰ ਮਹਾਰਾਜ ਦੀ ਕਿਰਪਾ ਨਾਲ, ਉੱਥੇ ਤਾਂ ਮਾਂ ਬਾਪਾਂ ਦਾ ਸਰ ਜਾਂਦਾ ਵੀ ਚੱਲ ਕੋਈ ਨਹੀਂ, ਪਿੱਛੇ ਪਰਿਵਾਰ 'ਚ ਬੈਠੇ ਆ, ਦੂਜਾ ਭਰਾ ਉਰੇ ਹੈ, ਹੋਰ ਨੇ ਬੱਚੇ ਘਰ 'ਚ ਪੰਜ ਸੱਤ ਜੀ ਨੇ, ਸਰ ਜਾਂਦਾ। ਪਰ ਜਿਹੜਾ ਇੱਕ ਪੁੱਤ ਹੈ ਉਹੀ ਪਰਦੇਸੀ ਹੈ, ਉਹੀ ਮੁੜਨ ਦਾ ਨਾਂ ਨਾ ਲਵੇ, ਉਹਨੇ ਬਾਹਰ ਜਾ ਕੇ ਆਪਣੀ ਜ਼ਿੰਦਗੀ 'ਚ ਬਿਜ਼ੀ ਹੋ ਜਾਣਾ। ਉਹਦੇ ਬੱਚੇ ਹੋ ਗਏ, ਬੱਚਿਆਂ ਦੀਆਂ ਪੜ੍ਹਾਈਆਂ ਹੋ ਗਈਆਂ, ਉਹਦਾ ਕਾਰੋਬਾਰ ਅੱਗੇ ਵੱਧ ਗਿਆ, ਉਹ ਇੰਨਾ ਬਿਜ਼ੀ ਹੋ ਜਾਂਦਾ, ਉਹਨੂੰ ਪਿੱਛੇ ਦੀ ਸਾਰ ਨਹੀਂ ਰਹਿੰਦੀ। ਇੱਥੇ ਥਾਈਂ ਵੀ ਦੇਖਿਆ ਹੋਇਆ ਬਈ ਬਜ਼ੁਰਗ ਚੜ੍ਹਾਈ ਕਰ ਗਿਆ, ਧੀਆਂ ਪੁੱਤਾਂ ਕੋਲ, ਬਾਹਰ ਬੈਠਿਆਂ ਕੋਲ ਬਜ਼ੁਰਗਾਂ ਦੇ ਸੰਸਕਾਰ 'ਤੇ ਵੀ ਆਉਣ ਦਾ ਸਮਾਂ ਨਹੀਂ ਹੈਗਾ। ਉਹ ਵੀ ਰਿਸ਼ਤੇਦਾਰ, ਜਿਹੜੀ ਲਾਸਟ ਮਾਪਿਆਂ ਦੀ ਲਾਸਟ ਰਸਮ ਹੁੰਦੀ ਹੈ, ਜਿਹਨੂੰ ਧੀ ਪੁੱਤ ਨਿਭਾਉਂਦੇ ਨੇ, ਉਹ ਵੀ ਰਿਸ਼ਤੇਦਾਰ ਨਿਭਾਉਂਦੇ ਨੇ। ਕਿਸੇ ਨੂੰ ਕਈ ਵਾਰ ਛੁੱਟੀ ਨਹੀਂ ਮਿਲਦੀ, ਕਈ ਵਾਰ ਕਿਸੇ ਨੂੰ ਬਹੁਤ ਔਖਾ ਕੰਮ ਮਿਲਿਆ ਹੁੰਦਾ, ਅਗਲਾ ਕਹਿੰਦਾ ਮੈਂ ਹੁਣ ਛੱਡ ਕੇ ਆ ਜਾਂ, ਹੁਣ ਤਾਂ ਮੈਨੂੰ ਕੰਮ ਮਿਲਿਆ। ਬਹੁਤ ਜ਼ਿਆਦਾ ਪ੍ਰੋਬਲਮਾਂ ਹੁੰਦੀਆਂ ਨੇ।
ਹੁਣ ਉੱਥੇ ਉੱਥੇ ਕੀ ਚੱਲਦਾ ਹੈ? ਹੁਣ ਆਪਾਂ ਸਾਰੇ ਦੇਖਦੇ ਹੀ ਹਾਂ, ਹਰੇਕ ਇਨਸਾਨ ਦਾ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਰਿਸ਼ਤੇਦਾਰ ਬਾਹਰ ਬੈਠੇ ਨੇ। ਅੱਗੇ ਹੁੰਦਾ ਤਾਂ ਤੀਹ ਚਾਲੀ ਸਾਲ ਪਹਿਲਾਂ ਵੀ ਕਿਸੇ ਦਾ ਕੋਈ ਟਾਵਾਂ ਟਾਵਾਂ ਗਿਆ ਹੋਇਆ, ਪਰ ਹੁਣ ਨਹੀਂ। ਹੁਣ ਤਾਂ ਜਿੰਨੇ ਇੱਥੇ ਫਿਰਦੇ ਆ ਉਨੇ ਹੀ ਬਾਹਰ ਫਿਰਦੇ ਨੇ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਈ ਅਸੀਂ ਜਾਂ ਤਾਂ ਆਪਣੇ ਮਾਪਿਆਂ ਨੂੰ ਨਾਲ ਲੈ ਜਾਈਏ। ਜੇ ਉੱਥੇ ਮਾਪਿਆਂ ਨੂੰ ਲੈ ਗਏ, ਉੱਥੇ ਮਾਪੇ ਉਨਾ ਚਿਰ ਵਿਚਾਰੇ ਰਹਿ ਸਕਦੇ ਆ ਧੀਆਂ ਪੁੱਤਾਂ ਦੇ ਸਿਰ 'ਤੇ ਜਿੰਨਾ ਚਿਰ ਉਹ ਆਪਣੀ ਕਿਰਿਆ ਸੋਧਣ ਜੋਗੇ ਆ। ਜਿੱਦਣ ਉਹ ਆਪਣੀ ਕਿਰਿਆ ਤੋਂ ਬਹਿ ਗਏ, ਉਹ ਵੀ ਨਹੀਂ ਉੱਥੇ ਰੱਖ ਸਕਦੇ। ਉੱਥੇ ਵੀ ਕਹਿੰਦੇ ਆਸ਼ਰਮ 'ਚ ਜਾਣਾ ਪੈਂਦਾ। ਹੁਣ ਬੱਚੇ ਕੰਮ 'ਤੇ ਜਾਣ ਜਾਂ ਮਾਂ ਬਾਪਾਂ ਨੂੰ ਸਾਂਭਣ ਜਾਂ ਆਪਣੀ ਔਲਾਦ ਨੂੰ ਸਾਂਭਣ? ਉਹਨਾਂ ਦੇ ਜਦੋਂ ਬੱਚੇ ਬੜੇ ਹੋ ਜਾਂਦੇ ਆ, ਹੋਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਹੁਣ ਆਪਣੇ ਤਾਂ ਉੱਥੇ ਗੋਰਿਆਂ ਵਾਲਾ ਸਿਸਟਮ ਨਹੀਂ ਨਾ ਹੈਗਾ। ਆਪਣੇ ਤਾਂ ਜਿਹੜੇ ਇੰਡੀਅਨ ਗਏ ਹੋਏ ਆ, ਉਹਨਾਂ ਦੀ ਤਾਂ ਬੱਚੇ ਉਡਾਰ ਹੋਏ ਆ ਤੇ ਹੋਰ ਜ਼ਿੰਮੇਵਾਰੀ ਵੱਧ ਜਾਂਦੀ ਹੈ। ਫਿਰ ਉਹ ਬਜ਼ੁਰਗਾਂ ਨੂੰ ਕਿਹੜੇ ਟਾਈਮ ਸਾਂਭਣ? ਜੇ ਬਜ਼ੁਰਗ ਇੱਧਰ ਆਉਂਦੇ ਆ, ਫਿਰ ਇੱਧਰ ਬਜ਼ੁਰਗਾਂ ਨੂੰ ਕੌਣ ਸਾਂਭੇ? ਬਜ਼ੁਰਗਾਂ ਲਈ ਤਾਂ ਜੇ ਪੁੱਤ ਪਰਦੇਸੀ ਹੈ ਬੁਢਾਪੇ 'ਚ, ਫਿਰ ਜਾਂ ਉੱਧਰ ਵਾਲਾ ਆਸ਼ਰਮ ਤਿਆਰ ਬੈਠਾ ਜਾਂ ਇੱਧਰ ਵਾਲਾ ਆਸ਼ਰਮ ਤਿਆਰ ਬੈਠਾ। ਜਾਂ ਰੁਲ ਰੁਲ ਕੇ ਮੁੱਕ ਜੂ, ਰਿਸ਼ਤੇਦਾਰ ਚੱਕ ਕੇ ਫੂਕ ਦੇਣਗੇ। ਬਸ ਇੰਨਾ ਹੀ ਕੁਛ ਹੈ। ਤੁਸੀਂ ਜਾਓ ਜ਼ਰੂਰ, ਕਮਾਈਆਂ ਕਰਕੇ ਪੰਦਰਾਂ ਸਾਲ, ਵੀਹ ਸਾਲ, ਪੱਚੀ ਸਾਲ, ਜਿਹੜੀ ਤੁਹਾਡੀ ਅੱਲ੍ਹੜ ਜਿਹੀ ਉਮਰ ਹੈ, ਉਹਨੂੰ ਐਨ ਪੂਰਾ ਜ਼ੋਰ ਸ਼ੋਰ ਨਾਲ ਉਹਦੇ ਵਿੱਚ ਕਮਾ ਕੇ ਪਰਤਿਆ ਕਰੋ। ਜਦ ਨਾ ਪਿੰਡ 'ਚ ਕੋਈ ਘਰ ਪਰਦੇਸਾਂ 'ਚੋਂ ਮੁੜ ਕੇ ਅਗਲਾ ਬੱਚੇ ਸੈਟਲ ਕਰਕੇ ਆਪ ਪੰਜਾਹ ਪਚਵੰਜਾ ਸਾਲ ਦੀ ਏਜ 'ਚ ਪਿੱਛੇ ਨੂੰ ਮੁੜਦਾ ਵੀ ਹਾਂ ਹੁਣ ਅਸੀਂ ਜਾ ਕੇ ਆਪਣਾ ਉੱਥੇ ਮਕਾਨ ਪਾ ਲਈਏ, ਅਸੀਂ ਆਪਣੇ ਸ਼ਰੀਕੇ 'ਚ ਰਹੀਏ, ਅਸੀਂ ਆਪਣਾ ਮਾੜਾ ਮੋਟਾ ਐਸ਼ੋ ਆਰਾਮ ਕਰ ਲਈਏ। ਐਸ਼ੋ ਆਰਾਮ ਬਾਹਰ ਨਹੀਂ ਹੈਗਾ, ਉੱਥੇ ਸਿਰਫ ਪੈਸਾ ਹੈ। ਘਰ ਕੰਮ, ਘਰ ਕੰਮ, ਬਸ ਇੰਨਾ ਹੀ ਹੈ। ਐਸ਼ ਪ੍ਰਸਤੀ ਤਾਂ ਆਹੀ ਹੈ ਜਿਹੜੀ ਵਿਚਾਰੇ ਆ ਕੇ ਮਹੀਨਾ ਦੋ ਮਹੀਨੇ ਕੱਟ ਜਾਂਦੇ ਨੇ। ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਕਰਕੇ ਵੀਹ ਪੱਚੀ ਸਾਲ ਕਮਾਈਆਂ, ਤੀਹ ਸਾਲ ਕਰ ਲਓ, ਕਰਕੇ ਕਮਾਈਆਂ ਪੰਜਾਹ ਪਚਵੰਜਾ ਸਾਲ ਦੀ ਏਜ 'ਚ ਤਾਂ ਬੰਦੇ ਨੂੰ ਪਰਤੇ ਆਉਣਾ ਚਾਹੀਦਾ। ਇੱਕ ਤਾਂ ਆਪਣੇ ਇੱਥੇ ਪਿੱਛੇ ਜਿੰਦੇ ਲੱਗ ਜਾਣੇ ਆ, ਘਰ ਘਰ ਜਿੰਦੇ ਲੱਗ ਜਾਣੇ ਆ। ਇੱਕ ਆਪਣੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਕਹਿੰਦੇ ਹੁੰਦੇ ਨੇ ਵੀ ਲੋਕ ਸਾਂਭਦੇ ਫਿਰਦੇ ਆ, ਹੈਂ ਪ੍ਰਵਾਸੀ ਸਾਂਭਦੇ ਫਿਰਦੇ ਆ, ਹੋਰ ਸਾਂਭਦੇ ਫਿਰਦੇ ਨੇ। ਨੰਬਰ ਦੋ 'ਤੇ ਸਾਡੇ ਮਾਪੇ ਰੁਲ ਜਾਂਦੇ ਨੇ। ਨੰਬਰ ਤਿੰਨ 'ਤੇ ਸਾਡੇ ਅਸੀਂ ਆਪਣੇ ਰਿਸ਼ਤਿਆਂ ਤੋਂ ਦੂਰ ਹੋ ਜਾਂਦੇ ਹਾਂ।
ਜੇ ਅਸੀਂ ਪੈਸਾ ਕਮਾਉਂਦੇ ਹਾਂ ਨਾ, ਤਾਂ ਸਾਡੇ ਹੱਥੋਂ ਖੁੱਸ ਵੀ ਬਹੁਤ ਕੁਛ ਜਾਂਦਾ ਹੈ। ਉਹ ਕੁਛ ਖੁੱਸ ਜਾਂਦਾ ਹੈ ਜਿਹੜਾ ਅਸੀਂ ਪੈਸੇ ਨਾਲ ਵੀ ਨਹੀਂ ਖਰੀਦ ਸਕਦੇ। ਨਾ ਤਾਂ ਸਾਨੂੰ ਪੈਸੇ ਨਾਲ ਮਾਪੇ ਮਿਲਣੇ ਆ ਮੁੜ ਕੇ, ਸਾਨੂੰ ਜੰਮਣੇ ਵਾਲੇ, ਸਾਨੂੰ ਪਾਲਣੇ ਵਾਲੇ, ਸਾਨੂੰ ਦੁਨੀਆ ਦਿਖਾਉਣੇ ਵਾਲੇ, ਨਾ ਸਾਨੂੰ ਰਿਸ਼ਤੇ ਮਿਲਣੇ ਆ, ਹੋਰ ਰਿਸ਼ਤੇ ਮਿਲਣੇ ਆ, ਨਾ ਸਾਨੂੰ ਜਿਹੜਾ ਆਪਣੇ ਘਰ 'ਚ ਬੈਠ ਕੇ ਸਕੂਨ ਮਿਲਦਾ ਹੈ, ਨਾ ਸਾਨੂੰ ਉਹ ਮਿਲਣਾ ਹੈ। ਸਭ ਮਿੱਤਰ ਮੇਲੀ ਯਾਰ ਪੁਰਾਣੇ ਸਭ ਛੁੱਟ ਜਾਂਦੇ ਨੇ, ਸਿਰਫ ਇੱਕ ਪੈਸਾ ਪੱਲੇ ਰਹਿ ਜਾਂਦਾ ਹੈ। ਆਪ ਤੀਹ ਸਾਲ ਕਮਾਈਆਂ ਕਰ ਲੀਆਂ, ਬੱਚਿਆਂ ਨੂੰ ਉੱਥੇ ਸੈਟਲ ਕਰ ਦਿਓ, ਆਪ ਆ ਜਾਓ। ਗੱਲ ਪਤਾ ਕਿੱਥੇ ਨਿਬੜਦੀ ਆ ਕੇ? ਅਸੀਂ ਇਕੱਲਾ ਆਪਣੇ ਮਾਪਿਆਂ ਬਾਰੇ ਨਾ ਦੇਖੀ ਜਾਈਏ ਵੀ ਹਾਏ ਇਹ ਨਹੀਂ ਸਾਤੋਂ ਸਾਂਭ ਹੁੰਦੇ, ਸਾਡੇ ਕੋਲ ਨਹੀਂ ਟਾਈਮ ਹੈਗਾ। ਅਸੀਂ ਆਪਣੇ ਵਾਲਾ ਵੀ ਸਮਾਂ ਤਿਆਰ ਕਰਨਾ ਹੈ। ਲਾ ਲਓ ਤੀਹ ਸਾਲ ਕਮਾਈ ਕਰ ਲਈ, ਅਸੀਂ ਪਰਤ ਕੇ ਆਪਣੇ ਮਾਪਿਆਂ ਕੋਲ ਆ ਗਏ, ਅਸੀਂ ਆਪਣੇ ਮਾਪੇ ਬਿਰਧ ਅਵਸਥਾ 'ਚ ਸਾਂਭੇ, ਉਹਨਾਂ ਦੀ ਸੇਵਾ ਕਰੀ, ਸਾਡੇ ਬੱਚੇ ਬਾਹਰ ਸੈਟਲ ਹੈ, ਠੀਕ ਹੈ। ਅਸੀਂ ਜੇ ਆਪਣੇ ਮਾਪੇ ਸਾਂਭੇ ਆ, ਅਸੀਂ ਉਹੀ ਸਿੱਖਿਆ ਤਾਂ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ। ਜੇ ਸਾਡੇ ਹੀ ਮਾਪੇ ਰੁਲ ਕੇ ਮਰੇ ਨੇ, ਸਾਡੇ ਬੱਚੇ ਇੰਨੇ ਕੁ ਉੱਧਰ ਰੁਝੇਵਿਆਂ 'ਚ ਫਸ ਜਾਣਗੇ, ਉਹ ਸਾਨੂੰ ਬੁਢਾਪੇ 'ਚ ਕਦ ਸਾਂਭ ਲੈਣਗੇ? ਅਸੀਂ ਵੀ ਰੁਲ ਕੇ ਹੀ ਮਰਨਾ ਹੈ। ਕਿਉਂਕਿ ਬੱਚਿਆਂ ਨੂੰ ਕੁਛ ਦਿਖਿਆ ਹੀ ਨਹੀਂ, ਬੱਚਿਆਂ ਨੇ ਦੇਖਿਆ ਨਹੀਂ ਤੁਹਾਨੂੰ ਆਪਣੇ ਮਾਂ-ਬਾਪ ਦੀ ਸੇਵਾ ਕਰਦਿਆਂ। ਜੈਸਾ ਉਹ ਦੇਖਣਗੇ ਉਹੋ ਜਿਹਾ ਹੀ ਉਹ ਜ਼ਿੰਦਗੀ 'ਚ ਪਾਉਣਗੇ, ਉਹੋ ਜਿਹਾ ਹੀ ਉਹ ਤੁਹਾਡੇ ਨਾਲ ਵਰਤਾਰਾ ਕਰਨਗੇ। ਉਹ ਕਹਿੰਦੇ ਹੁੰਦੇ ਨੇ ਨਾ ਵੀ ਜਵਾਕ ਨੂੰ ਘਰੋਂ ਹੀ ਸਭ ਕੁਝ ਸਿੱਖਣ ਨੂੰ ਮਿਲਦਾ ਹੈ, ਗੁਆਂਢੀ ਨਹੀਂ ਸਿਖਾਉਂਦੇ, ਘਰ 'ਚੋਂ ਹੀ ਮਿਲਦਾ ਸਾਰਾ ਕੁਛ। ਅਸੀਂ ਆਪਣੇ ਬਜ਼ੁਰਗਾਂ ਨਾਲ ਕਿਵੇਂ ਰਹਿੰਦੇ ਹਾਂ, ਫਿਰ ਸਾਡੇ ਬੱਚੇ ਸਾਨੂੰ ਦੇਖ ਕੇ ਉਵੇਂ ਹੀ ਸਾਡੇ ਨਾਲ ਰਹਿਣਗੇ। ਠੀਕ ਹੈ ਜੀ। ਵੀ ਸੋਈ ਗੱਲਾਂ, ਪਰਦੇਸਾਂ ਨੂੰ ਜਾਓ ਜ਼ਰੂਰ, ਪਰ ਪੱਚੀ ਤੀਹ ਸਾਲ ਕਮਾਈ ਕਰਕੇ ਆਪਣੇ ਦੇਸ਼ ਨੂੰ ਪਰਤਿਆ ਕਰੋ, ਆਪਣੇ ਜਿੰਦੇ ਖੋਲ੍ਹਿਆ ਕਰੋ ਆ ਕੇ। ਗੋਡੇ ਗੋਡੇ ਚਾਅ ਚੜ੍ਹ ਜਾਂਦਾ ਹੈ ਜਦ ਕੋਈ ਲੱਗਦਾ ਵੀ ਪਰਦੇਸੀ ਆ ਕੇ ਇੱਥੇ ਸਾਡੇ 'ਚ ਬਹਿ ਗਿਆ। ਸੋਈ ਗੱਲਾਂ, ਜਾਂ ਕੋਈ ਕਾਮਯਾਬ ਹੋ ਕੇ ਆਉਂਦਾ ਨਾ, ਮੈਂ ਇਹ ਕਹਿੰਦੀ ਹੁੰਦੀ ਹਾਂ ਹਰ ਇੱਕ ਇਨਸਾਨ ਨੂੰ, ਜਦ ਕੋਈ ਕਾਮਯਾਬ ਹੋ ਕੇ ਆਉਂਦਾ ਨਾ, ਖੁਸ਼ ਹੋਇਆ ਕਰੋ, ਸੜਿਆ ਨਾ ਕਰੋ ਕਿਸੇ ਨੂੰ ਦੇਖ ਕੇ। ਬਈ ਬੜੀਆਂ ਲਹੂਰਾਂ ਦੀਆਂ ਕਮਾਈਆਂ ਨੇ ਪਰਦੇਸੀਆਂ ਦੀਆਂ, ਕਹਿ ਦੇਣਾ ਸੌਖਾ ਹੈ। ਆਪਾਂ ਉਰੇ ਰਹਿੰਦੇ ਹਾਂ, ਜੀ ਕਰਦਾ ਕੰਮ ਕਰੀਏ, ਜੀ ਕਰਦਾ ਨਾ ਕਰੀਏ। ਇੱਕ ਦਿਨ ਬੁਖਾਰ ਹੋ ਜਾਵੇ, ਆਪਾਂ ਦਸ ਦਿਨ ਆਰਾਮ ਕਰੀ ਜਾਂਦੇ ਹਾਂ। ਉੱਥੇ ਤਾਂ ਬਿਮਾਰ ਬੰਦੇ ਨੂੰ ਵੀ ਜਾਣਾ ਪੈਂਦਾ ਹੈ। ਬਹੁਤ ਔਖੀਆਂ ਕਮਾਈਆਂ ਨੇ, ਕਹਿੰਦੇ ਨੇ ਖੂਨ ਦੇ ਘੁੱਟ ਨੇ ਉੱਧਰਲੀਆਂ ਕਮਾਈਆਂ। ਉਹਨਾਂ ਦੀ ਕਦਰ ਕਰਿਆ ਕਰੋ ਪਰਦੇਸੀਆਂ ਦੀ, ਸੁੱਖ ਮੰਗਿਆ ਕਰੋ ਪਰਦੇਸੀਆਂ ਦੀ। ਕੋਈ ਵੀ ਹੈ ਸਾਡਾ ਰਿਸ਼ਤੇਦਾਰ ਹੈ, ਭਾਵੇਂ ਸਾਡਾ ਗੁਆਂਢੀ ਹੈ, ਭਾਵੇਂ ਸਾਡਾ ਆਪਣਾ ਹੈ, ਬਈ ਪਰਮਾਤਮਾ ਜਿੱਥੇ ਵੀ ਉਹ ਰਹਿੰਦੇ ਨੇ ਹੱਸਦੇ ਵੱਸਦੇ ਰਹਿਣ, ਸੁਖੀ ਵਸਣ। ਬਹੁਤ ਔਖੀਆਂ ਕਮਾਈਆਂ ਪਰਦੇਸੀਆਂ ਦੀਆਂ। ਚਲੋ ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ।
ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।